ਮੋਦੀ ਸਰਕਾਰ ਨੇ ਜਿਹੜੇ ਬਿੱਲ ਪਾਸ ਕੀਤੇ ਨੇ, ਉਹ ਜਵਾਨਾਂ ਦੀ ਤੇ ਕਿਸਾਨਾਂ ਦੀ ਜ਼ਿੰਦਗੀ ਤੇ ਮੌਤ ਦਾ ਸਵਾਲ ਬਣ ਚੁੱਕਾ। ਕਿਸਾਨ ਹੱਦਾਂ ਤੇ ਨੇ ਤੇ ਕਿਸਾਨਾਂ ਦੇ ਪੁੱਤ ਸਰਹੱਦਾਂ ਤੇ ਨੇ। ਕਿਸਾਨਾਂ ਨੇ ਦਿੱਲੀ ਘੇਰੀ ਹੋਈ ਆ ਆਪਣੇ ਭਵਿੱਖ ਦੀ ਖਾਤਰ ਤੇ ਪੰਜਾਬ ਕਾਂਗਰਸ ਨੇ ਜੰਤਰ ਮੰਤਰ ਵਿਖੇ ਧਰਨਾ ਦਿੱਤਾ ਜਾ ਰਿਹਾ। ਇਸ ਸਮੇਂ ਸਾਡੇ ਨਾਲ ਨੇ ਸੂਬਾ ਕਾਂਗਰਸ ਪ੍ਰਧਾਨ ਸੁਨੀਲ ਜਾਖੜ। ਜਾਖੜ ਸਾਹਿਬ, ਇਹ ਅਸਲੀ ਜਵਾਨ ਤੇ ਨਕਲੀ ਜਵਾਨ, ਅਸਲੀ ਕਿਸਾਨ ਤੇ ਨਕਲੀ ਕਿਸਾਨ, ਇਹ ਫਰਕ?
ਸਭ ਤੁਸੀਂ ਜਿਹੜੀ ਗੱਲ ਕਹੀ ਹੈ, ਬਹੁਤ ਹੀ ਮੈਂ ਸਮਝਦਾ ਮੁੱਢਲੀ ਜਿਹੜੀ ਗੱਲ ਹੈ, ਫੰਡਾਮੈਂਟਲ ਇਸ਼ੂ ਜਿਹੜੇ ਚੱਕਿਆ ਵੀ ਜੋ ਹੈ, ਜਿਹੜਾ ਜਵਾਨ ਕਿਸਾਨ ਹੈ ਉਹ ਹੱਦ ਤੇ ਹੈ ਤੇ ਉਹਦਾ ਪੁੱਤ ਜਿਹੜਾ ਹੈ ਉਹ ਸਰਹੱਦ ਤੇ ਹੈ, ਤੇ ਜਿਹੜੇ ਸਾਹੂਕਾਰਾਂ ਦੇ ਪੁੱਤ ਹੈ ਉਹ ਸਰਕਾਰ 'ਚ ਹੈ। ਪ੍ਰੋਬਲਮ ਸਿਰਫ ਇੰਨੀ ਹੈ ਵੀ ਕਿਸਾਨਾਂ ਦੀ ਨੁਮਾਇੰਦਗੀ ਇਹ ਨਕਲੀ ਕਿਸਾਨ ਜਿਹੜੇ ਹੈ ਪਾਰਲੀਮੈਂਟ 'ਚ ਕਰ ਰਹੇ ਸਾਹਿਬ। ਇਹ ਜੇ ਕਿਸਾਨ ਬੈਠ ਕੇ ਜੇ ਇਹਨਾਂ ਤੋਂ ਆਪਾਂ ਆਸ ਕਰੀਏ, ਇਹ ਕਾਲੇ ਕਾਨੂੰਨ ਹੀ ਆਣਗੇ ਸਾਹਿਬ। ਜਿਨ੍ਹਾਂ ਨੂੰ ਕਿਸਾਨੀ ਪਤਾ ਹੀ ਨਹੀਂ, ਜਿਹੜੇ ਹੈਲੀਕਾਪਟਰਾਂ 'ਚ ਚੜ੍ਹ ਕੇ ਜਾ ਕੇ ਤੇ 1.5 ਕਿਲੋ ਸੋਨਾ ਪਾਇਆ ਹੈ ਜਿਹਨੇ, ਤੇ ਲਿਪਸਟਿਕ ਤੇ ਪਰਫਿਊਮ ਲਗਾ ਕੇ ਜਿਹੜੇ ਵਾਢੀ ਕਰਨ ਜਾਂਦੇ ਸਾਹਿਬ, ਉਹ ਫਿਰ ਕਾਲੇ ਕਾਨੂੰਨ ਹੀ ਬਣਾਉਣਗੇ। ਕਾਰਪੋਰੇਟ ਹਾਊਸਿਸ ਵਾਸਤੇ ਇਹ ਕਾਨੂੰਨ ਬਣੇ ਹੈ। ਜਿਸ ਪਾਰਲੀਮੈਂਟ ਨੂੰ ਬੁਲਾਉਣ ਵਾਸਤੇ, ਜਿਸ ਪਾਰਲੀਮੈਂਟ ਦੇ ਅੰਦਰ ਕਿਸਾਨਾਂ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਜਿਹੜੀ ਆਪਣੇ ਆਪ ਨੂੰ ਅਕਾਲੀ ਕਹਿੰਦੀ ਸੀ, ਜਿਨ੍ਹਾਂ ਦਾ ਹੋਂਦ ਇਹਦੇ ਤੇ ਸੀਗਾ, ਅਸੀਂ ਕਿਸਾਨੀ ਦੀ ਗੱਲ ਕਰਦੇ ਹਾਂ ਜਾਂ ਪੰਥ ਦੀ ਗੱਲ ਕਰਦੇ ਹਾਂ, ਪਹਿਲਾਂ ਪੰਥ ਦੀ ਪਿੱਠ 'ਚ ਛੁਰਾ ਮਾਰਿਆ। ਇੱਥੇ ਆਰਡੀਨੈਂਸਿਸ ਲੈ ਕੇ ਆਏ ਹੈ, ਉਦੋਂ ਇਹੀ ਕਿਸਾਨਾਂ ਦੇ ਨੁਮਾਇੰਦੇ ਸੀਗੇ, ਮੰਤਰੀ ਮੰਡਲ 'ਚ ਸੀਗੇ ਵੀ, ਐਨਡੀਏ ਦੇ ਵਿੱਚ ਵੀ ਪਾਰਟ ਸੀਗੇ। ਤੇ ਰਾਏ ਕਿਹਨੇ ਦਿੱਤੀ ਮੋਦੀ ਸਾਹਿਬ ਨੂੰ ਕਿਸਾਨੀ ਦੇ ਵਾਸਤੇ? ਅਕਾਲੀ ਦਲ ਨੇ, ਅਕਾਲੀ ਦਲ ਦੇ ਸਰਬਰਾਹ ਨੇ। ਤੇ ਉਹ ਕਾਲੇ ਕਾਨੂੰਨ ਬਣ ਕੇ ਜਦੋਂ ਗਲ ਦੇ ਵਿੱਚ ਸੱਪ ਬਣ ਕੇ ਲਟਕ ਗਏ ਤੇ ਆਪ ਨੂੰ ਜਦੋਂ ਵੱਢਣ ਲੱਗੇ, ਉਹਦੇ ਬਾਅਦ ਇਹਨਾਂ ਨੂੰ ਮੋਦੀ ਸਾਹਿਬ ਨੇ ਚੱਕ ਕੇ ਬਾਹਰ ਵੀ ਮਾਰਿਆ ਤੇ ਐਨਡੀਏ ਚੋਂ ਵੀ ਕੱਢਿਆ ਤੇ ਮੰਤਰੀ ਮੰਡਲ ਚੋਂ ਵੀ ਕੱਢਿਆ। ਅੱਜ ਸ਼ਹੀਦੀ ਦਾ ਦਰਜਾ ਸਭ ਇਹਦੇ ਵਿੱਚ, ਜਿੱਥੇ ਮੋਦੀ ਸਾਹਿਬ ਤੇ ਇਹਨਾਂ ਦੀ ਬੀਜੇਪੀ ਦਾ ਭਾਈਵਾਲੀ ਹੈ ਇਸ ਕਾਲੇ ਕਾਨੂੰਨਾਂ ਦੇ ਵਿੱਚ 50% ਹਿੱਸਾ ਜਿਹੜਾ ਪਾਪ ਦੇ ਵਿੱਚ ਅਕਾਲੀਆਂ ਦਾ ਵੀ ਹੈ। ਉਹਨਾਂ ਨੇ ਨਿਬੇੜਾ ਹੀ ਕਰਤਾ, ਪੰਥ ਦੀ ਪਿੱਠ 'ਚ ਛੁਰਾ ਮਾਰਿਆ, ਹੁਣ ਕਿਸਾਨੀ ਦੇ ਪਿੱਠ 'ਚ ਛੁਰਾ ਮਾਰਿਆ। ਦੋਨਾਂ ਪੰਥ ਦੇ ਤੇ ਕਿਸਾਨੀ ਦੋਨਾਂ ਦੇ ਗੱਦਾਰ ਹੈ। ਉਹਨਾਂ ਲੋਕਾਂ ਨੂੰ ਲੋਕਾਂ ਨੇ ਮਾਫ ਨਹੀਂ ਕਰਨਾ। ਇਹ ਇਸ ਕਿਸਮ ਦੇ ਜਿਹੜੇ ਇਹਨਾਂ ਕੋਲ ਕਿਸਾਨਾਂ ਦੇ ਨੁਮਾਇੰਦੇ ਹੈ, ਇਹਦੇ ਨਾਲ ਕਿਸਾਨਾਂ ਨੂੰ ਕੋਈ ਆਸ ਹੈ ਨਹੀਂ ਅੱਜ।
ਪਰ ਹੇਮਾ ਮਾਲਿਨੀ ਸਾਹਿਬ ਦੇ ਘਰ ਵਾਲੇ ਕਹਿ ਰਹੇ, ਜਿਹੜੇ ਪੰਜਾਬ ਦੇ ਪੁੱਤਰ ਕਹਿੰਦੇ ਧਰਮਿੰਦਰ, ਉਹ ਕਹਿ ਰਹੇ ਕਿ ਕਿਸਾਨਾਂ ਦੇ ਨਾਲ ਸਹੀ ਹੋਣਾ ਚਾਹੀਦਾ।
ਦੇਖੋ, ਅੱਜ ਕੌਣ ਕੀ ਕਹਿ ਰਿਹਾ ਹੈ, ਆਹ ਕੋਈ ਨਲਕੇ ਪੱਟਣ ਦਾ ਸਮਾਂ ਨਹੀਂ, ਆਹ ਤਾਂ ਅਹੰਕਾਰ ਪੱਟਣ ਦਾ ਸਮਾਂ। ਵੈਸੇ ਤਾਂ ਮੋਦੀ ਸਾਹਿਬ ਨੇ ਪਰਸੋਂ ਗੱਲ ਕਰਦਿਆਂ ਸਾਡੇ ਪਹਿਲੇ ਪਾਤਸ਼ਾਹ, ਚਲੋ ਅੱਜ ਇਹਨਾਂ ਨੂੰ ਗੁਰੂ ਨਾਨਕ ਦੇਵ ਜੀ ਯਾਦ ਆਏ, ਬੜਾ ਮੈਂ ਇਸ ਗੱਲ ਦਾ ਧੰਨਵਾਦੀ ਹਾਂ ਇਹਨਾਂ ਨੇ। ਪਰ ਮੈਂ ਪੁੱਛਣਾ ਚਾਹੁੰਦਾ ਵੀ ਸਾਡੇ ਬਾਣੀ 'ਚ ਤਾਂ ਆਹ ਵੀ ਲਿਖਿਆ ਹੈ ਵੀ ਅਹੰਕਾਰਿਆ ਸੋ ਮਾਰਿਆ, ਅਹੰਕਾਰ ਤਾਂ ਛੱਡੋ ਸਾਹਿਬ। ਤੇ ਮੈਂ ਮੋਦੀ ਸਾਹਿਬ ਨੂੰ ਆਹ ਵੀ ਪੁੱਛਣਾ ਚਾਹੂੰਗਾ ਵੀ ਮੋਦੀ ਸਾਹਿਬ, ਤੁਸੀਂ ਪਿਛਲੇ ਸਾਲ ਹੀ 9 ਤਰੀਕ ਨੂੰ ਜਾ ਕੇ ਜਿਹੜਾ ਕਰਤਾਰਪੁਰ ਲਾਂਘਾ ਖੋਲ ਕੇ ਆਏ ਹੋ, ਉਸ ਕਰਤਾਰਪੁਰ ਦੇ ਅੰਦਰ ਸਾਡੇ ਬਾਬਾ ਗੁਰੂ ਨਾਨਕ ਨੇ ਕੀ ਕੰਮ ਕੀਤਾ ਸੀ? ਕਿਹੜਾ ਕਿਰਤ ਕਿਹੜੀ ਕੀਤੀ ਸੀ? ਕਿਸਾਨੀ ਕੀਤੀ ਸੀ ਸਾਹਿਬ। ਆ ਗੁਰੂ ਨਾਨਕ ਦੇਵ ਸੀਗੇ ਜਿਨ੍ਹਾਂ ਨੇ ਕਿਹਾ ਸੀ ਉੱਤਮ ਖੇਤੀ। ਅੱਜ ਮੋਦੀ ਸਾਹਿਬ ਕਹਿੰਦੇ ਉੱਤਮ ਵਪਾਰ। ਇਹਨਾਂ ਨੇ ਤੇ ਸਾਡੇ ਗੁਰੂ ਮਹਾਰਾਜ ਦੀ ਭਾਵਨਾ ਨੂੰ ਹੀ ਪਲਟ ਕੇ, ਇਹਨਾਂ ਨੂੰ ਤਾਂ ਮੈਨੂੰ ਲੱਗਦਾ ਵੀ ਤੋਂ ਤਨਖਾਹੀਆ ਕਰਾਰ ਕਰਨਾ ਚਾਹੀਦਾ ਪੰਥ ਨੇ ਵੀ ਇਸ ਤਰ੍ਹਾਂ ਕਿਸ ਤਰ੍ਹਾਂ ਇਹਨਾਂ ਨੇ ਸਾਡੀ ਭਾਵਨਾ ਦੇ ਨਾਲ ਖਿਲਵਾੜ ਕੀਤਾ। ਆ ਸੁਦਾਗਰਾਂ ਵਾਸਤੇ ਸਾਹਿਬ, ਉਹ ਉਹਨਾਂ ਨੇ ਖੇਤੀ, ਕਿਰਤ ਕਰੋ, ਵੰਡ ਛਕੋ। ਇੱਥੇ ਤਾਂ ਸਾਰਾ ਛਕਾਉਣ ਵਾਲਾ ਕੰਮ ਸਾਹੂਕਾਰਾਂ ਨੂੰ ਕਰੀ ਜਾਂਦੇ, ਕਿਰਤ ਕਰਨ ਵਾਲੇ ਮਜ਼ਦੂਰ ਬਾਰਡਰਾਂ ਤੇ ਬੈਠੇ ਹੈ। ਨਹੀਂ ਸਾਹਿਬ, ਅੱਜ
ਕਿਸਾਨਾਂ ਦੀ ਹਮਾਇਤ ਕਰੋਗੇ, ਕਿਸਾਨਾਂ ਦੇ ਪਿੱਛੇ ਚੀਨ ਵੀ ਆ, ਪਾਕਿਸਤਾਨ ਵੀ ਆ, ਮਾਓਵਾਦੀ ਵੀ ਆ ਜੀ।
ਦੇਖੋ, ਜਿਹੜਾ ਜ਼ਖਮ ਸੀਗਾ, ਜਿਹੜੀ ਮਾੜਿਆ ਜਿਹਾ ਜ਼ਖਮ ਸੀਗਾ, ਉਹਦੇ ਤੇ ਮੱਲਮ ਲਾਉਣ ਦੀ ਬਜਾਏ ਉਹਨੂੰ ਕੁਰੇਦੋਗੇ ਸਾਹਿਬ, ਉਹ ਨਾਸੂਰ ਬਣੂਗਾ। ਉਹਦੇ 'ਚ ਕੀੜੇ ਪੈ ਜਾਂਦੇ ਆ ਕਈ ਵਾਰੀ, ਉਹਦੇ 'ਚ ਆ ਕੇ ਗੰਦੀ ਮੱਖੀਆਂ ਆ ਕੇ ਬੈਠਦੀਆਂ, ਉਸ ਕਿਸਮ ਦਾ ਬਣ ਰਿਹਾ ਸਾਹਿਬ। ਇਹਨਾਂ ਨੇ ਜਦੋਂ ਉਹਦੇ ਵਿੱਚੋਂ ਉਹ ਪਸ ਨਿਕਲਣ ਲੱਗਦੀ ਹੈ, ਰਾਧ ਨਿਕਲਦੀ ਹੈ ਨਾ ਸਾਹਿਬ, ਫਿਰ ਉੱਥੇ ਕੀ ਆਊਗਾ ਸਾਹਿਬ? ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਜਿਸ ਤਰ੍ਹਾਂ ਕਹਿਤਾ ਸੀਗਾ ਨਾ ਵੀ ਆ ਜਿਹੜੀ ਨੋਟਬੰਦੀ ਹੈ ਦੇ ਨਾਲ 2% GDP ਗਿਰੂਗੀ, ਉਸੇ ਤਰ੍ਹਾਂ ਹੀ ਸਮਝ ਕੇ ਸਾਰੇ ਮੁੱਦੇ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਕੈਪਟਨ ਸਾਹਿਬ ਨੇ ਜਿੱਦਣ ਕਾਲੇ ਕਾਨੂੰਨ ਲੈ ਕੇ ਆਏ 5 ਜੂਨ ਨੂੰ, ਅਗਲੇ ਦਿਨ ਕਹਿਤਾ ਸੀ ਵੀ ਤੁਸੀਂ ਪੰਜਾਬ ਦੀ ਕਿਸਾਨੀ ਨਾਲ ਬਹੁਤ ਵੱਡਾ ਦਰੋਹ ਕਰਨ ਲੱਗੇ ਹੋ, ਇਹਦਾ ਫਾਇਦਾ ਆ ਪੜੋਸੀ ਮੁਲਕ ਜਿਹੜਾ ਗੁਆਂਢੀ ISI ਵਾਲੇ ਇਹਨਾਂ ਨੇ ਉਠਾਣਾ ਹੈ। ਅੱਜ ਤੁਹਾਡੇ ਸਾਹਮਣੇ ਹੈ, ਜ਼ਿੰਮੇਵਾਰੀ ਕਿਹਦੀ ਹੈ? ਦਿੱਲੀ ਦੀ ਬਾਰਡਰ ਤੇ ਅਗਰ ਆ ਕੇ ISI ਜਾਂ ਚੀਨ ਵਾਲੇ ਇੱਥੇ ਹੇਰਾਫੇਰੀ ਕਰਦੇ ਆ ਤਾਂ ਜ਼ਿੰਮੇਵਾਰੀ ਕਿਹਦੀ ਹੈ ਸਾਹਿਬ? ਇਹਦਾ ਮਤਲਬ ਹੈ ਸਾਰੇ ਪ੍ਰੋਟੈਸਟ ਬੰਦ ਕਰ ਦਿਓ ਵੀ ਇੱਥੇ ਤੁਸੀਂ ਸਾਂਭ ਨਹੀਂ ਸਕਦੇ, ਫਿਰ ਸਰਕਾਰ ਛੱਡੋ। ਅੱਜ ਇਹ ਜ਼ਿੰਮੇਵਾਰੀ ਸਰਕਾਰ ਦੀ ਹੈ ਵੀ ਗਲਤ ਅਨਸਰ ਨਾ ਵੜਨ ਉੱਥੇ। ਪਰ ਜਿਹੜਾ ਸਮਾਂ ਜਿਸ ਤਰ੍ਹਾਂ ਲੰਘੀ ਜਾਂਦਾ, ਆ ਜਿਹੜਾ ਘਾਵ ਹੈ ਕੈਂਸਰ ਬਣ ਗਿਆ ਇੱਕ, now it has become malignant. ਤੇ ਮੈਲੀਗਨੈਂਸੀ ਜਿਹਨੂੰ ਕਹਿੰਦੇ ਆ ਕੈਂਸਰ ਹੈ, ਇੱਕ ਤਾਂ ਨਹੀਂ ਰੁਕਦਾ, ਉਹ ਸਾਰੇ ਸਰੀਰ 'ਚ ਫੈਲਦਾ। लगेगी आग तो घर तेरा भी आएगा ਜ਼ਦ ਮੇਂ। ਮੋਦੀ ਸਾਹਿਬ, ਦੇਸ਼ ਨਹੀਂ ਆ, ਦੇਸ਼ ਵਾਸਤੇ, ਦੇਸ਼ ਦੇ ਵਾਸਤੇ ਮੋਢੀ ਸੂਬਾ ਹੈ ਪੰਜਾਬ। We are the sword arm of country. Not only we are the food bowl, but we are the sword arm. ਜਿੱਥੇ ਕਿਤੇ ਲੋੜ ਪਈ ਹੈ, ਅੱਗੇ ਕਿਹਨੇ ਹਿੱਕ ਡਾਈ ਹੈ? ਪੰਜਾਬ ਨੇ ਡਾਈ ਹੈ ਸਭ, ਪੰਜਾਬ ਦੇ ਗੱਭਰੂਆਂ ਨੇ ਡਾਈ ਹੈ। ਤੇ ਤੁਸੀਂ ਅੱਜ ਸਾਨੂੰ ਆਤੰਕੀ ਕਹੀ ਜਾਂਦੇ ਹੋ। ਤੁਸੀਂ you are, I think, damaging the morale of our forces. ਉਹ ਲੜਨਗੇ ਹਿੰਦੁਸਤਾਨ ਵਾਸਤੇ ਬਿਨਾਂ ਸਵਾਲ ਪੁੱਛੇ। They are there to do or die, but not to question why. But ਜਿਹੜਾ ਉਹਨਾਂ ਦਾ ਜਜ਼ਬਾ ਖਤਮ ਕਰ ਦੇਣਗੇ, ਉਹਨਾਂ ਦਾ ਹੌਸਲੇ ਪਸਤ ਹੋ ਜਾਣਗੇ ਵੀ ਸਾਡੇ ਬਜ਼ੁਰਗਾਂ ਦੇ ਉੱਤੇ ਤਾਂ ਇਹਨਾਂ ਨੇ ਕੈਨਨਾਂ ਖੋਲ ਰੱਖੀਆਂ, ਉਧਰੋਂ ਚੀਨ ਵਾਲੇ ਤੇ ਸਿੱਟੀ ਜਾਂਦੇ ਗੋਲੇ। ਇਹ ਕਹਿੰਦੇ ਡਾਂਗਾਂ ਲੈ ਕੇ ਜਾਂਦੇ ਰਹੋ ਚੀਨ ਦੇ ਸਾਹਮਣੇ, ਸਾਨੂੰ ਫੜਾਓ ਖਾਂ AR-15, ਫੇਰ ਦੇਖੋਗਾ ਬਣਦਾ ਕੀ ਹੈ। ਉੱਥੇ ਤੋਰ ਤੇ ਸਾਡੇ ਜਵਾਨ Punjabi ਮਰਵਾਤੇ। ਮੈਂ ਕਹਿੰਦਾ ਸਭ ਤੋਂ ਵੱਡਾ ਕਲੰਕ ਅਗਰ BJP ਹੈ ਮੋਦੀ ਸਾਹਿਬ ਦੀ ਸਰਕਾਰ ਤੇ ਲੱਗੂਗਾ ਵੀ ਸਾਡੇ ਜਿਹੜੇ 20 ਜਵਾਨ ਹੈ ਡਾਂਗਾਂ ਨਾਲ ਮਰਵਾਤੇ। ਗੋਲੀ ਨਾਲ ਮਰਵਾਓ, ਸੈਂਕੜੋਂ ਮਰਦੇ ਆ, ਅਸੀਂ ਹੋਰ ਸੈਂਕੜੋਂ ਦਿਆਂਗੇ, ਵੀ ਡਾਂਗਾਂ ਨਾਲ ਕੁਟਵਾ ਕੇ ਮਰਾਤੇ ਤੁਸੀਂ, ਕੌਣ ਜ਼ਿੰਮੇਵਾਰ ਹੈ? ਆ ਖਾਕੀ ਵਰਦੀ ਪਾਉਣ ਨਾਲ ਨਹੀਂ ਕੋਈ ਬਣਦਾ ਸਾਹਿਬ। ਆ ਪਹਾੜੇ ਦੇ ਟੱਟੂ ਹੈ ਇੱਥੇ ਕਿੰਨੀਆਂ ਸਿਕਿਉਰਿਟੀ ਏਜੰਸੀ, ਕੋਈ ਗਰੁੱਪ 4, ਕੋਈ ਬਲੈਕ ਸਟੋਨ, ਕੋਈ ਕਿਸੇ ਨੂੰ ਲਿਆਓ। ਉਹਨਾਂ ਨੇ ਉਹ ਤਾਂ ਚੌਕੀਦਾਰੀ ਕਰ ਸਕਦੇ ਐ, ਫੌਜੀ ਨਹੀਂ ਬਣ ਸਕਦੇ, ਦੇਸ਼ ਨੂੰ ਨਹੀਂ ਬਚਾ ਸਕਦੇ ਚੀਨ ਤੋਂ। ਪਹਾੜੀ ਦੀਆਂ ਵਰਦੀਆਂ ਪਾ ਕੇ ਨਹੀਂ, ਦੀਵਾਲੀ ਨੂੰ ਜਾ ਕੇ ਫੈਂਸੀ ਡਰੈਸ ਨਹੀਂ ਆ ਕੋਈ ਸਾਹਿਬ। This not a fancy dress competition. ਆ ਉੱਥੇ ਜਜ਼ਬਾ ਚਾਹੀਦਾ ਦੇਸ਼ ਵਾਸਤੇ ਕੁਰਬਾਨੀ ਦਾ। ਉਹ ਇਹਨਾਂ ਕਿਸਾਨਾਂ ਦੇ ਪੇਂਡੂ ਪਿਛੋਕੜ ਦੇ ਜਿਹੜੇ ਪਰਿਵਾਰ ਹੈ, ਉਹਨਾਂ ਦੇ ਬੱਚਿਆਂ ਦਾ ਹੈ। ਅੱਜ ਉਹਨਾਂ ਨੂੰ ਸਾਂਭੋ ਮੋਦੀ ਸਾਹਿਬ, ਤੁਹਾਡੀ ਜ਼ਿੰਮੇਵਾਰੀ ਹੈ। ਕਹਿੰਦਾ ਨਾ ਸਾਡੇ ਸੁਰਜੀਤ ਪਾਤਰ ਜੀ ਨੇ, ਪਰ ਦੇਖੋ ਬੜੀ ਉਹਨਾਂ ਨੇ, I would say he is a living legend. ਮੈਂ ਪਾਰਲੀਮੈਂਟ 'ਚ ਪਹਿਲੇ ਆਪਣੀ ਸਪੀਚ 'ਚ ਕਿਹਾ ਸੀ, ਅੱਜ ਵੀ ਕਹਿਣਾ, ਉਹਨਾਂ ਨੇ ਕਵਿਤਾ ਲਿਖੀ ਹੈ, ਕਹਿੰਦਾ ਇਹ ਬਾਤ ਨਿਰੀ ਇੰਨੀ ਹੀ ਨਹੀਂ, ਆ ਮਸਲਾ ਸਿਰਫ ਕਿਸਾਨ ਦਾ ਨਹੀਂ, ਆ ਮਸਲਾ ਸਿਰਫ ਕਿਸਾਨ ਦਾ ਨਹੀਂ, ਆ ਪਿੰਡ ਦੇ ਵਸਦੇ ਰਹਿਣ ਦਾ, ਜਿਹਨੂੰ ਤੌਖਲਾ ਉੱਜੜ ਜਾਣ ਦਾ, ਤਾਂ ਤੁਸੀਂ ਉਜਾੜਨ ਲੱਗੇ ਹੋ ਸਾਹਿਬ। ਕਰਨ ਕੀ ਲੱਗੇ, ਕਿਹੜੇ ਪਾਸੇ ਤੁਰ ਪਏ ਮੋਦੀ ਸਾਹਿਬ?
ਕਿ ਬਹੁਤ ਸਾਰੀਆਂ ਅਮੈਂਡਮੈਂਟ ਹੋ ਗਈਆਂ ਵਾ, ਕਿਸਾਨ ਹੁਣ ਸਰਕਾਰ ਦਾ ਨੱਕ ਵੱਢਣ ਦੀ ਕੋਸ਼ਿਸ਼ ਕਰ ਰਹੇ, ਸਰਕਾਰਾਂ ਨਹੀਂ ਝੁਕਦੀਆਂ। ਜੇ ਇਦਾਂ ਝੁਕਣ ਲੱਗ ਪਈਆਂ ਤੇ ਫਿਰ ਹੋਰ ਰੋਜ਼ ਲੋਕ ਖੜੇ ਹੋ ਕੇ ਕਹਿਣਗੇ ਆਹ ਵੀ ਬਿੱਲ ਮਾੜਾ ਤੇ ਇਹਨੂੰ ਵੀ ਰੱਦ ਕਰੋ ਜੀ।
ਤੁਸੀਂ ਆਪਣੇ ਆਪ ਨੂੰ ਸੁਧਾਰੋ ਮੋਦੀ ਸਾਹਿਬ। ਜਿੱਥੇ ਤਾਈਂ ਅਮੈਂਡਮੈਂਟਸ ਦੀ ਗੱਲ ਹੈ ਵੀ ਹੁਣ ਰਹਿ ਕੀ ਗਿਆ। ਮੈਂ ਦੇਖੋ, ਮੈਂ ਕਿਉਂਕਿ ਪੇਂਡੂ ਪਿਛੋਕੜ ਦਾ ਆਦਮੀ ਆ, ਮੈਨੂੰ ਲੰਬੀ ਚੌੜੀ ਫਿਲਾਸਫੀ ਤਾਂ ਆਉਂਦੀ ਨਹੀਂ। ਦਾਲ ਖਰੀਦ ਕੇ ਲੈ ਕੇ ਆਉਂਦੇ ਹਾਂ ਆਪਾਂ, ਦਾਲ ਦੇ ਵਿੱਚੋਂ ਕਾਲੇ ਚੁੱਕਦੇ ਆ, ਕੰਕਰ ਚੁੱਕਦੇ ਆ, ਪਰ ਇੱਥੇ ਤਾਂ ਦਾਲ ਮੇ ਕਾਲਾ ਨਹੀਂ, ਇਹ ਤਾਂ ਦਾਲ ਹੀ ਕਾਲੀ। ਹੁਣ ਜਾ ਕੇ ਪੰਸਾਰੀ ਦੇ ਮੱਥੇ ਮਾਰੋਗੇ ਕਿ ਨਹੀਂ ਮਾਰੋਗੇ? ਆਹ ਦੱਸੋ ਹੁਣ ਕਿਵੇਂ ਅਸੀਂ ਇਹਨੂੰ ਦੇਖਦੇ ਮੱਖੀ ਕਿਵੇਂ ਨਿਕਲ ਲਈਏ? ਆਹ ਕਾਰਪੋਰੇਟ ਵਾਸਤੇ ਬਣੇ ਆ ਕਾਨੂੰਨ, ਨਾਮ ਕਿਸਾਨ ਲਾਤਾ ਦੇ, it should have been named corporate welfare bills, ਫਿਰ ਚੱਲ ਜਾਂਦਾ ਕੰਮ। ਆ ਤਾਂ ਕਿਸਾਨ ਵੈਲਫੇਅਰ ਬਿੱਲ ਕਾਹਦੇ ਸਾਹਿਬ, ਕਾਹਦੇ ਕਿਸਾਨ ਭਲਾਈ ਦੇ ਬਿੱਲ ਹੈ? ਇਹ ਗੱਲਾਂ ਜਿਹੜੀਆਂ ਇੱਥੇ ਹੋ ਰਹੀਆਂ ਨਾ, ਡਿੰਪਾ ਸਾਹਿਬ ਕਿਉਂ ਬੈਠੇ ਇੱਥੇ? ਇਹ ਕਹਿ ਰਹੇ ਪਾਰਲੀਮੈਂਟ ਬੁਲਾਓ। ਜਿਹੜੇ ਕੰਮ ਪਾਰਲੀਮੈਂਟ 'ਚ ਡਿਸਕਸ ਹੋਣੇ ਚਾਹੀਦੇ ਹੈ, ਉਹ ਉਸ 'ਚ ਵਿਗਿਆਨ ਭਵਨ 'ਚ ਹੋ ਰਿਹਾ। ਮੋਦੀ ਸਾਹਿਬ ਨੇ he has given a status of deemed parliament to this thing Vigyan Bhavan, ਤੇ ਦੂਜੇ ਪਾਸੇ 1000 ਕਰੋੜ ਰੁਪਏ ਲਾ ਕੇ ਨਵੀਂ ਬਿਲਡਿੰਗ ਬਣਾ ਰਹੇ। ਜਦੋਂ ਉਹਨਾਂ ਨੇ ਉਹ ਚੱਕਿਆ ਨਾ ਫਾੜਾ ਜਾਂ ਬਣਾਉਣ ਵਾਸਤੇ ਨੀਂਹ ਪੱਥਰ, ਮੈਂ ਸਵਾਲ ਪਾਇਆ ਸੀਗਾ ਉਦੋਂ ਵੀ ਆ ਜਿਹੜਾ ਤੁਸੀਂ ਪੱਟਣ ਲੱਗੇ ਹੋ, ਨੀਂਹ ਪੱਟਣ ਲੱਗੇ ਹੋ ਕਿ ਨੀਂਹ ਪੱਥਰ ਰੱਖਣ ਲੱਗੇ ਹੋ? ਤੁਸੀਂ ਤਾਂ ਡੈਮੋਕ੍ਰੇਸੀ ਦੀ ਨੀਂਹ ਪੱਟਣ ਲੱਗੇ ਹੋ। ਜਿਹੜੀ ਗੱਲਬਾਤ ਪਾਰਲੀਮੈਂਟ 'ਚ ਹੋਣੀ ਚਾਹੀਦੀ ਹੈ ਮੋਦੀ ਸਾਹਿਬ, Parliament is a temple of democracy ਸਾਹਿਬ, ਉਹ ਮੰਦਰ ਹੈ ਲੋਕਤੰਤਰ ਦਾ। ਉੱਥੇ ਤੁਹਾਨੂੰ ਗੱਲਾਂ ਸੁਣਨੀਆਂ ਬਣਦੀਆਂ, ਕਹਿ ਆਪਣੀ ਗੱਲ ਕਹੋ, ਸੁਣੋ, ਬਹਿਸ ਹੋਵੇ, ਚਰਚਾ ਹੋਵੇ, ਫਿਰ ਨਿਚੋੜ ਨਿਕਲੇ। ਪਰ ਉੱਥੇ ਤਾਂ ਮਨ ਕੀ ਬਾਤ ਕਹਿਣ ਵਾਸਤੇ ਪ੍ਰਧਾਨ ਮੰਤਰੀ ਨੂੰ 1000 ਕਰੋੜ ਰੁਪਏ ਖਰਚ ਕਰਨ ਦੀ ਲੋੜ ਨਹੀਂ। ਇੱਕ ਟਰਾਂਸਮੀਟਰ ਲਾ ਦੇਣ ਆਲ ਇੰਡੀਆ ਰੇਡੀਓ ਹਾਊਸ ਤੇ, ਤੇ ਮਨ ਕੀ ਬਾਤ ਕਰੀ ਜਾਣ। ਗਵਰਨਮੈਂਟ ਅੱਜ ਮੋਦੀ ਸਾਹਿਬ ਨੂੰ ਤੇ ਮੋਦੀ ਸਾਹਿਬ ਦੀ ਸਰਕਾਰ ਨੂੰ ਆਲ ਇੰਡੀਆ ਰੇਡੀਓ ਦੀ ਲੋੜ ਹੈ ਤੇ ਇਹਨਾਂ ਨੂੰ ਪਾਰਲੀਮੈਂਟ ਦੀ ਲੋੜ ਨਹੀਂ। ਆਹ ਤਾਨਾਸ਼ਾਹੀ ਦੀ ਆਹਟ ਹੈ ਲੋਕਤੰਤਰ ਦੇ ਦਰਵਾਜ਼ੇ ਤੇ, ਹਿੰਦੁਸਤਾਨ ਦੇ ਦਰਵਾਜ਼ੇ ਤੇ। ਤੇ ਮੈਨੂੰ ਮਾਣ ਹੈ ਕਾਂਗਰਸ ਪਾਰਟੀ ਤੇ, ਸਾਨੂੰ ਮਾਣ ਹੈ ਕਾਂਗਰਸ ਤੇ ਜਿਹਨੇ ਅਲਖ ਜਗਾਈ ਹੈ, ਸਾਡੀ ਪੰਜਾਬ ਕਾਂਗਰਸ ਨੇ, ਸਾਡੇ ਕਾਂਗਰਸ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਆਹ ਅਲਖ ਜਗਾਈ ਕਾਂਗਰਸ ਵਾਸਤੇ, ਕਿਸਾਨਾਂ ਵਾਸਤੇ ਸੀਗੀ। ਪਰ ਆਹ ਜਿਹੜੀ ਅੱਜ ਅਲਖ ਹੈ, ਆਹ ਇੱਕ ਕ੍ਰਾਂਤੀ ਦਾ ਰੂਪ ਲੈ ਰਹੀ ਹੈ ਤਾਨਾਸ਼ਾਹੀ ਦੇ ਇਸ ਟ੍ਰੈਂਡ ਨੂੰ ਰੋਕਣ ਵਾਸਤੇ।
ਤੁਸੀਂ ਕਹਿ ਰਹੇ ਦੇਸ਼ ਦੀ ਮਹਾਂ ਪੰਚਾਇਤ ਬੁਲਾਓ, ਬਿੱਲ ਰੱਦ ਕਰੋ। ਮੋਦੀ ਸਾਹਿਬ ਕਹਿ ਰਹੇ ਹੈਗੇ ਨੇ ਕਿ ਅਸੀਂ ਹੁਣ ਨੁੱਕੜ ਮੀਟਿੰਗਾਂ ਕਰਾਂਗੇ, ਚੌਪਾਲ ਕਰਾਂਗੇ, ਦੇਸ਼ ਦੀ ਜਨਤਾ ਨੂੰ ਸਮਝਾਵਾਂਗੇ ਜੀ।
ਅਹੰਕਾਰ ਛੱਡਣ ਮੋਦੀ ਸਾਹਿਬ, ਲੋਕਾਂ ਨੂੰ ਗੁੰਮਰਾਹ ਕਰਨਾ ਛੱਡਣ ਸਾਹਿਬ। ਡਰੈਸ ਪਾਉਣ ਨਾਲ ਕੋਈ ਫੌਜੀ ਨਹੀਂ ਬਣਦਾ, ਕੋਈ ਦਾਤਰੀ ਚੱਕਣ ਨਾਲ ਕਿਸਾਨ ਨਹੀਂ ਬਣਦਾ, ਕੋਈ ਨੁੱਕੜ ਸਭਾਵਾਂ ਕਰਨ ਨਾਲ ਕੋਈ ਝੂਠ ਸੱਚ ਨਹੀਂ ਹੁੰਦਾ। ਇਹ ਬੇਸਿਕਲੀ ਦੇਖੋ, ਅੱਜ ਫੇਰ ਗੱਲਾਂ ਉੱਥੇ ਯੂਰਪ ਦੀਆਂ ਆ ਜਾਣਗੀਆਂ, ਵਰਲਡ ਵਾਰ 2, ਉਹ ਜਿਹੜਾ ਗੋਬਲ ਸੀਗਾ, ਪ੍ਰੋਪਗੈਂਡਾ ਮਸ਼ੀਨਰੀ ਸੀ। ਦੇਖੋ, ਆ ਇੱਕ ਮਾਰਕ ਉਹ ਤਾਂ this government is working as a corporation, marketing, packaging. ਹੁਣ ਜਦੋਂ ਕਹਿੰਦੇ ਇਹਦੇ 'ਚ ਰਹਿ ਕੀ ਗਿਆ, ਦੇਖੋ ਤੋਮਰ ਸਾਹਿਬ ਦੇ ਬਿਆਨ ਸੀਗੇ, ਪਿਊਸ਼ ਗੋਇਲ ਜੀ ਦੇ, ਹੁਣ ਰਹਿ ਕੀ ਗਿਆ ਤਾਂ ਤੁਸੀਂ ਮੰਨ ਲਓ ਇਹਨੂੰ ਅਸੀਂ ਬਦਲਤਾ।
ਕਹਿੰਦੇ ਮਠਿਆਈ ਦੇਤੀ, ਡੱਬਾ ਸਾਡੇ ਕੋਲ ਆ।
ਵੱਡਾ ਡੱਬਾ, ਉਹ ਤਾਂ ਪੈਕੇਜਿੰਗ ਤੇ ਚਲੀ ਜਾਂਦੇ। ਸਰਕਾਰਾਂ ਦੇ ਕੰਮ ਆ ਨਹੀਂ ਹੁੰਦੇ ਸਰ। ਸਰਕਾਰ is not here to as a slogan ਬਣਾਤਾ ਜੀ, ਸਬਕਾ ਸਾਥ ਸਬਕਾ ਵਿਕਾਸ। ਮੈਂ ਪੁੱਛਦਾ ਹਾਂ, ਸਬਕਾ ਦੇ ਅੰਦਰ ਕਿਸਾਨ ਕਿੱਥੇ ਹੈ? ਵੇਅਰ is ਦਾ ਕਿਸਾਨ? 20 ਲੱਖ ਕਰੋੜ ਦਾ ਪੈਕੇਜ ਦਿੱਤਾ। ਮੈਂ ਉਦੋਂ ਵੀ ਦੁਹਾਈ ਲਾਈ ਸੀ, ਮੈਂ ਕਿਹਾ ਮੋਦੀ ਸਾਹਿਬ, ਕਿਸਾਨ ਦਾ ਤਾਂ 20 ਲੱਖ ਕਰੋੜ 'ਚ ਵੀ ਕਿਤੇ ਹਿੱਸਾ ਨਹੀਂ ਆਇਆ, ਕਦੋਂ ਆਊਗਾ ਸਾਨੂੰ ਦੱਸੋ। ਕੋਈ ਕਰਜ਼ਾ ਮਾਫ ਨਹੀਂ ਕੀਤਾ, ਕਰਨ ਵਾਲਾ ਕੰਮ ਕਰਦੇ ਨਹੀਂ, ਹੋਰ ਹੀ ਲੱਕ ਫੜ ਰੱਖੇ, ਹੋਰ ਹੀ ਪਾਸੇ ਤੁਰੇ ਜਾਂਦੇ।
ਜਾਖੜ ਸਾਹਿਬ, ਇੱਕ ਸਵਾਲ, ਪੰਜਾਬ ਦੇ ਬੀਜੇਪੀ ਲੀਡਰ ਕਹਿ ਰਹੇ ਨੇ ਕਿ ਕਾਂਗਰਸ ਪਾਰਟੀ ਕਿਸਾਨਾਂ ਦੇ ਸੰਘਰਸ਼ ਨੂੰ ਫੇਲ ਕਰਨ ਤੇ ਲੱਗੀ ਹੋਈ ਹੈ, 14 ਤਰੀਕ ਦਾ ਆਪਣਾ ਪ੍ਰੋਗਰਾਮ ਰੱਖ ਲਿਆ ਜੀ।
ਦੇਖੋ ਸਾਹਿਬ, ਅਸੀਂ ਆਪਣਾ ਪ੍ਰੋਗਰਾਮ ਕਰਾਂਗੇ। ਅਸੀਂ ਕਿਸੇ ਦੇ ਸਾਨੂੰ ਬੀਜੇਪੀ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਅਸੀਂ ਕਿਸਾਨੀ ਵਾਸਤੇ ਕੀ ਹਰੇਕ ਜ਼ਬਰ ਦੇ ਖਿਲਾਫ ਖੜੇ ਹਾਂ, ਹਰੇਕ ਧੱਕੇ ਦੇ ਖਿਲਾਫ ਖੜੇ ਹਾਂ। ਸਾਨੂੰ ਗੁਰੂ ਮਹਾਰਾਜ ਦੀ ਜਿਹੜੀ ਘੂੰਟੀ ਪਿਆਈ ਹੈ, ਗੁੜ੍ਹਦੀ ਜਿਹੜੀ ਪਿਆ ਹੈ, ਸਾਨੂੰ ਮਿਲੀ ਹੈ, ਉਹ ਹੈ ਵੀ ਜ਼ਬਰ ਦੇ ਖਿਲਾਫ ਖੜੇ ਹਾਂ। ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ। ਸਾਨੂੰ ਫਖਰ ਹੈ ਇਸ ਗੱਲ ਦਾ। ਅਸੀਂ ਅਲਖ ਜਗਾਈ ਸੀ, ਲੋਕਾਂ ਨੂੰ ਜਾਗਰਤ ਕੀਤਾ, ਉਹ ਆਪਣਾ ਕਰੀ ਜਾਂਦੇ ਆ, ਅਸੀਂ ਆਪਣਾ ਕਰੀ, ਉਹਨਾਂ ਦੇ ਨਾਲ ਖੜੇ ਹਾਂ, ਨਾਲ ਖੜਾਂਗੇ। ਜੋ ਕੈਪਟਨ ਸਾਹਿਬ ਨੇ ਪੰਜਾਬ 'ਚ ਕਰ ਦਿਖਾਇਆ ਸਾਹਿਬ, 2 ਮਹੀਨੇ ਰੇਲਵੇ ਦੀ ਉੱਥੇ ਬੰਦ ਸੀਗੀ ਸਾਰੀ ਦੀ ਸਾਰੀ, ਤੇ ਉਹ ਰੇਲਵੇ ਪੰਜਾਬ ਦਾ ਜਿਹੜਾ ਨੁਕਸਾਨ ਅਸੀਂ ਝੇਲਿਆ ਸਾਹਿਬ, ਕਿਸਾਨਾਂ ਵਾਸਤੇ ਹਰੇਕ ਨੁਕਸਾਨ ਝੇਲਾਂਗੇ। ਕਿਸਾਨਾਂ ਵਾਸਤੇ ਕੋਈ ਵੀ ਕੁਰਬਾਨੀ ਦੇਣੀ ਪਈ ਹੈ ਦਿਆਂਗੇ, ਪਰ ਅਸੀਂ ਜਾ ਕੇ ਇਸ ਸਰਕਾਰ ਨੂੰ ਰਾਜਨੀਤਿਕ ਡਾਇਰੈਕਸ਼ਨ ਵੀ ਚਾਹੀਦੀ ਹੈ, ਕਿਉਂਕਿ ਤੁਸੀਂ ਦੇਖੋ ਆ ਜਿਹੜਾ ਰਾਮਲੀਲਾ ਮੈਦਾਨ 'ਚ ਹੋਇਆ ਸੀਗਾ, ਇੱਕ ਇਹਨਾਂ ਨੇ ਆ ਬਣਾਇਆ ਸੀਗਾ ਉਹ ਬਾਬਾ ਆਪਣੇ ਕੀ ਨਾਂ ਸੀਗਾ, ਅੰਨਾ ਹਜ਼ਾਰੇ ਸਾਹਿਬ ਨੇ, ਉਸ ਚੋਂ ਨਿਕਲਿਆ ਕੀ? ਇੱਕੋ ਬਾਬਾ ਰਾਮਦੇਵ, ਉਹ ਕਰੋੜਾਂਪਤੀ ਬਣ ਗਿਆ। ਇੱਕ ਕੀ ਨਿਕਲਿਆ? ਇੱਕ ਨਿਕਲਿਆ ਆਮ ਆਦਮੀ ਪਾਰਟੀ। ਆ ਕਿਤੇ ਇਹਨਾਂ ਵਾਲੇ ਸੰਘਰਸ਼ ਚੋਂ ਕੋਈ ਜਾਂ ਕੋਈ ਨਾ ਨਿਕਲ ਜੇ। ਰਾਜਨੀਤਿਕ ਡਾਇਰੈਕਸ਼ਨ is required, ਕਿਉਂਕਿ ਰਾਜਨੀਤੀ ਦੀ ਕਲਮ ਨਾਲ ਮਾਰਿਆ ਕਿਸਾਨ ਨੂੰ। ਗੋਲੀਆਂ ਨਾਲ ਨਹੀਂ ਮਰਦੇ ਕਿਸਾਨ, ਠੰਡ ਨਾਲ ਨਹੀਂ ਮਰਦੇ, ਕਰੋਨਾ ਨਾਲ ਨਹੀਂ ਮਰਦੇ, ਕਲਮ ਨਾਲ ਮਾਰਿਆ ਮੋਦੀ ਸਾਹਿਬ ਨੇ। ਉਸ ਕਲਮ ਨੂੰ ਤੋਂ ਵਾਪਸ ਮੋੜਨ ਦੀ ਤਾਕਤ ਰਾਜਨੀਤੀ ਦੇ ਰਾਹੀਂ ਨਿਕਲਦੀ ਹੈ। ਰਾਜਨੀਤਿਕ ਸੰਗਠਨ ਬਣ ਕੇ ਆਪਣੇ ਨੁਮਾਇੰਦੇ ਪਾਰਲੀਮੈਂਟ 'ਚ ਭੇਜੀਏ ਤਾਂ ਜਾ ਕੇ ਕਿਸਾਨ ਦੀ ਰਾਖੀ ਹੋਊਗੀ। ਆਹ ਮੇਰੀ ਬੇਨਤੀ ਹੈ।
ਕਿਸਾਨ ਤੰਤਰ ਦੀ ਜਿੱਤ ਹੋਊਗੀ ਜਾਂ ਬੀਜੇਪੀ ਤੰਤਰ ਦੀ ਜਿੱਤ?
ਦੇਖੋ, ਲੋਕਾਂ ਦੀ ਜਿੱਤ ਹੋਊਗੀ ਸਾਹਿਬ, ਕਿਸਾਨ ਦੀ ਜਿੱਤ ਹੋਊਗੀ। ਜਦੋਂ ਤਾਈਂ ਇਸ ਸ੍ਰਿਸ਼ਟੀ ਦੇ ਅੰਦਰ ਰੋਟੀ ਕਿਸੇ ਨੇ ਖਾਣੀ ਹੈ, ਉਦੋਂ ਤਾਈਂ ਕਿਸਾਨ ਨੂੰ ਮੰਨਣਾ ਪਊਗਾ। ਜਿਸ ਦਿਨ ਇਹਨਾਂ ਵਾਲੇ ਵੱਡੀ ਕਾਰਪੋਰੇਸ਼ਨ ਜਾਂ ਕੰਪਨੀਆਂ ਨੇ, ਜਿਹੜੇ ਅੱਜ ਇਹ ਟੀਕੇ ਬਣਾਈ ਜਾਂਦੀਆਂ ਵੇਚਣ ਵਾਸਤੇ, ਇਹਨਾਂ ਨੇ ਕੋਈ ਗੋਲੀ ਬਣਾ ਲਈ ਢਿੱਡ ਭਰਨ ਦੀ, ਉਹ ਦਿਨ ਛੱਡ ਦਿਓ ਕਿਸਾਨੀ ਨੂੰ। ਨਹੀਂ ਤਾਂ ਕਿਸਾਨ ਦੇ ਜਾ ਕੇ ਬੂਹੇ ਤੇ ਤੁਹਾਨੂੰ ਡਿੱਗਣਾ ਪਊਗਾ, ਉਹਨੂੰ ਮੰਨਣਾ ਪਊਗਾ, ਅੰਨਦਾਤਾ ਕਹਿਣਾ ਪਊਗਾ। ਅੰਨਾ ਹਜ਼ਾਰੇ ਜਾਂ ਜਿਹੜੇ ਆ ਧੰਨਾ ਸੇਠ, ਇਹਨਾਂ ਨਾਲ ਨਹੀਂ ਢਿੱਡ ਭਰਨਾ ਤੁਹਾਡਾ।
ਬਹੁਤ ਬਹੁਤ ਮਿਹਰਬਾਨੀ।
Thank you sir.
ਸੂਬਾ ਪ੍ਰਧਾਨ ਸੁਨੀਲ ਜਾਖੜ, ਜਿੱਥੋਂ ਤੱਕ ਦੇਸ਼ ਦੀ ਨਸਲ ਤੇ ਫਸਲ ਦਾ ਸਵਾਲ ਹੈ, ਸੈਂਟਰ ਸਰਕਾਰ ਨੇ ਦੇਖਣਾ ਕਿ ਕਦ ਤੱਕ ਬਿੱਲ ਹੋਰ ਸੋਧਾਂ ਕਰਦੀ ਜਾਂ ਵਾਪਸ ਕਰਦੀ। ਕੈਮਰਾ ਮਨਦੀਪ ਸਿੰਘ ਦੇ ਨਾਲ ਜਗਤਾਰ ਸਿੰਘ, ANB News, Delhi.